ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਧਰਨਾ ਲਾਇਆ ਸੀਗਾ, ਜਿਹੜੀ ਤਾਰ ਤੋਂ ਪਾਰ ਦੀ ਜ਼ਮੀਨ ਹੈਗੀ ਕਟਾਈ ਨੂੰ ਲੈ ਕੇ, ਤੇ ਪ੍ਰਸ਼ਾਸਨ ਵੀ ਪਹੁੰਚਿਆ ਸੀ। ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਨੇ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਹੈ?
ਕੋਈ ਪ੍ਰਸ਼ਾਸਨ ਨੇ ਕੋਈ ਜਿਹੜੀ ਕਣਕ ਕੱਟਣ ਦੀ ਸਾਡੀ ਮੰਗ ਸੀ, ਉਹਦੇ ਤੋਂ ਵੀ ਮੁੱਕਰ ਗਿਆ ਵੀ ਕਣਕ ਕੱਟਣ ਤੋਂ ਜਾਂ ਰੋਕ ਲਾਉਣ ਤੋਂ ਵੀ ਮੁੱਕਰ ਗਿਆ। ਕਹਿੰਦੇ ਡੀਸੀ ਨੇ ਸਾਨੂੰ ਆਰਡਰ ਨਹੀਂ ਦਿੱਤਾ, ਡੀਸੀ ਫਿਰੋਜ਼ਪੁਰ ਨੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ, ਤੁਸੀਂ ਤਾਂ ਅੱਜ ਸਾਨੂੰ ਰੋਕਣ ਵਾਸਤੇ ਵੀ, ਲੜਾਈ ਝਗੜਾ ਨਾ ਕਰਨ ਵਾਸਤੇ, ਰੋਕਣ ਵਾਸਤੇ ਪੁਲਿਸ ਨੂੰ ਔਰ ਡਿਊਟੀ ਮੈਜਿਸਟ੍ਰੇਟ ਨੂੰ ਲਾਇਆ ਸੀ, ਆਪਣੇ ਤਹਿਸੀਲਦਾਰ ਮਮਦੋਟ ਨੂੰ, ਆਕਾਸ਼ਦੀਪ ਨੂੰ। ਅਸੀਂ ਤੁਹਾਡੇ ਅੱਗੇ ਬੇਨਤੀ ਕਰਨਾ, ਤੁਹਾਡੇ ਅੱਗੇ ਧਰਨਾ ਲਾਇਆ ਸੀ 15 ਤਰੀਕ ਨੂੰ, ਸਰਕਾਰ ਨੂੰ ਦੱਸਣ ਵਾਸਤੇ, ਪ੍ਰਸ਼ਾਸਨ ਨੂੰ ਦੱਸਣ ਵਾਸਤੇ, ਤੁਹਾਡੀ ਜ਼ਮੀਨ ਜਿਹੜੀ ਸਰਕਾਰੀ, ਅਸੀਂ ਉਹਦੀ ਲੜਾਈ 15-14 ਸਾਲ ਤੋਂ ਲੜ ਰਹੇ ਹਾਂ ਔਰ ਜ਼ਮੀਨ ਨੂੰ ਸਰਕਾਰ ਨੇ ਚੁਕੌਤੇ ਠੇਕੇ ਤੇ ਦੇਣ ਵਾਸਤੇ ਲੈਟਰਾਂ ਜਾਰੀ ਕੀਤੀਆਂ ਹੋਈਆਂ ਨੇ। ਤੁਸੀਂ ਉਸ ਜ਼ਮੀਨ ਦੇ ਵਿੱਚ ਕਿਹੜੇ ਲੋਕ ਭੂ ਮਾਫੀਆ ਕਿਸਮ ਦੇ ਕਬਜ਼ਾ ਕਰ ਰਹੇ ਸੀ, ਉਹਨਾਂ ਨੂੰ ਰੋਕਣ ਦੀ ਬਜਾਏ ਤੁਸੀਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਡੀਐਸਪੀ ਦਿਹਾਤੀ ਆਇਆ ਔਰ ਤੁਹਾਡਾ ਤਹਿਸੀਲਦਾਰ ਆਇਆ, ਉਹਨੇ ਕੋਈ ਉਹਨਾਂ ਨੂੰ ਰੋਕਿਆ ਨਹੀਂ, ਉਹਨਾਂ ਨੂੰ ਵੇਖ ਕੇ ਅੰਦਰ ਗੇੜਾ ਮਾਰ ਕੇ ਤੇ ਵਾਪਸ ਆ ਗਿਆ। ਉਲਟਾ ਸਾਨੂੰ ਚੱਕਣ ਦੀਆਂ ਧਮਕੀਆਂ ਦਿੱਤੀਆਂ ਨੇ ਵੀ ਤੁਹਾਨੂੰ ਚੱਕ ਕੇ ਅੰਦਰ ਦੇ ਦਿਆਂਗੇ। ਦੇਖੋ, ਕਿਹੜਾ ਅਸੀਂ ਤਰੀਕੇ, ਅਸੀਂ ਰੋਕ ਲਈ ਬੈਠੇ ਸੀ, ਉਹਨਾਂ ਨੂੰ ਰੋਕ ਲਵਾਉਣ ਵਾਸਤੇ। ਅਸੀਂ ਕੋਈ ਹੁੱਲੜਬਾਜ਼ੀ ਵਿੱਚ ਨਹੀਂ ਬੈਠੇ ਸੀ, ਅਸੀਂ ਤਾਂ ਸ਼ਾਂਤੀਪੂਰਵਕ ਧਰਨਾ ਦੇ ਰਹੇ ਸੀ ਵੀ ਬੰਦਿਆਂ ਨੂੰ। ਜੇ ਅਸੀਂ ਲੜਨਾ ਹੁੰਦਾ ਤਾਂ ਅਸੀਂ ਕਦੋਂ ਦੇ ਲੜ ਕੇ ਤੇ ਅਸੀਂ ਸਾਰਾ ਕੁਝ ਕਰ ਸਕਦੇ ਸੀ। ਪਰ ਅੱਜ ਤੁਸੀਂ ਜਿਹੜਾ ਨਿਕੰਮੀ ਸਰਕਾਰ ਹੋਣ ਦਾ ਸਬੂਤ ਦੇ ਦਿੱਤਾ, ਕਿਹੜੀ ਨਿਕੰਮੀ ਸਰਕਾਰ, ਲਾਰਿਆਂ ਵਾਲੀ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਹੈ ਕਿਹੜਾ ਬਿਲਕੁਲ ਵਿਕ ਚੁੱਕਿਆ ਹੈ ਔਰ ਮਿਲੀ ਭੁਗਤ ਕਰ ਚੁੱਕਿਆ ਹੈ। ਜਿਹੜਾ ਭੂ ਮਾਫੀਆ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੂੰ ਜ਼ਮੀਨ ਕੱਟਣ ਤੋਂ ਨਹੀਂ ਰੋਕਿਆ ਗਿਆ ਔਰ ਨਾ ਹੀ ਸਾਡੀ ਬੇਨਤੀ ਹੈ, ਜਿਹੜੀ ਜ਼ਮੀਨ ਸਰਕਾਰ ਨੇ ਪਾਲਿਸੀ ਬਣਾਈ ਹੈ 2023 ਦੀ 5-5 ਹਜ਼ਾਰ ਰੁਪਏ ਦੇ ਏਕੜ ਦੇ ਹਿਸਾਬ ਨਾਲ, ਉਹਨੂੰ ਲਾਗੂ ਕਰੋ, ਉਹਦੇ 'ਚ ਪੈਸੇ ਤਰਵਾ ਕੇ ਸਾਡੀ ਜ਼ਮੀਨ ਦੀ ਲੜਾਈ ਨੂੰ ਖਤਮ ਕੀਤਾ ਜਾਵੇ, ਨਾ ਕਿ ਸਾਡੀ ਲੜਾਈ ਨੂੰ ਵਧਾਇਆ ਜਾਵੇ। ਤੁਸੀਂ ਤਾਂ ਸਾਨੂੰ ਤਮਾਸ਼ਾ ਵੇਖ ਰਹੇ ਹੋ, ਕਿੰਨੇ ਕੁ ਲੋਕ ਲੜ ਕੇ ਕਿੰਨੇ ਕੁ ਸਿਰ ਪਾੜਦੇ ਆਪਸ ਵਿੱਚ, ਕਿੰਨੇ ਮਰਦੇ ਆ। ਨਹੀਂ ਤਾਂ ਸਾਨੂੰ ਪਾਕਿਸਤਾਨ ਨੂੰ ਲਗਾ ਦਿਓ। ਜੇ ਸਾਨੂੰ ਪੰਜਾਬ ਦੇ, ਜੇ ਭੰਬਾ ਜੀ, ਰੇਲਾ ਜੀ, ਨਿਹਾਲਾ ਗਿਲਚਾ, ਗੰਧੂ ਗਿਲਚਾ ਦੇ ਵਾਸੀ ਨਹੀਂ ਤੁਸੀਂ ਸਮਝਦੇ, ਤਾਂ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਕਰਨੇ ਆ ਔਰ ਸਰਕਾਰ ਨੂੰ ਵੀ ਬੇਨਤੀ ਕਰਨੇ ਆ ਔਰ ਡੀਸੀ ਸਾਹਿਬ ਤੁਹਾਨੂੰ ਵੀ ਕਰਨੇ ਆ, ਐਸਐਸਪੀ ਸਾਹਿਬ ਤੁਹਾਨੂੰ ਵੀ ਕਰਨੇ ਆ। ਉਹ ਜਿਹੜੇ ਸਮਗਲਿੰਗ ਟਾਈਪ ਦੇ ਬੰਦੇ ਅੱਜ ਉਹ ਕਣਕ ਵੱਢ ਰਹੇ ਨੇ, ਤੁਸੀਂ ਲੋਕਾਂ ਦੀ ਕੋਠੀਆਂ ਢਾਹਣ ਦਾ, ਨਸ਼ੇ ਵਾਲਿਆਂ ਨੂੰ, ਸੌਦਾਗਰਾਂ ਨੂੰ ਫੜਨ ਦਾ ਕੀਤਾ ਸੀ, ਪਰ ਅੱਜ ਤੁਸੀਂ ਉਹ ਨਿਕੰਮੇ ਉਸ ਚੀਜ਼ ਦੇ ਵਿੱਚ ਫੇਲ ਹੋ ਚੁੱਕੇ ਹੋ। ਅਸੀਂ ਤੁਹਾਨੂੰ ਕਹਾਂਗੇ ਫੇਲ ਹੋ ਚੁੱਕੇ ਹੋ, ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਬੇਨਤੀ ਹੈ ਵੀ ਇਹ ਕਿਹੜਾ ਕੰਮ ਹੈ ਸਾਡਾ, ਇਹਨੂੰ ਰੋਕਿਆ ਜਾਵੇ ਔਰ ਬੋਲੀ ਕਰਕੇ ਅਸੀਂ ਪੈਸੇ ਤਾਰਨ ਨੂੰ ਤਿਆਰ ਹਾਂ। ਕੱਲ੍ਹ ਨੂੰ ਅਸੀਂ 18 ਤਰੀਕ ਨੂੰ ਸਾਡਾ ਕਿਹੜਾ ਇਹ ਕੋਈ ਵੀ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਆ। ਸਾਡਾ ਧਰਨਾ ਜਿਹੜਾ ਜਾਰੀ ਰਹੇਗਾ, ਸਾਡਾ ਸੰਘਰਸ਼ ਜਾਰੀ ਰਹੇਗਾ।
ਅੱਜ ਜਿਹੜਾ ਪ੍ਰਸ਼ਾਸਨ ਆਇਆ, ਡੀਐਸਪੀ ਦਿਹਾਤੀ ਔਰ ਤਹਿਸੀਲਦਾਰ ਜਿਹੜਾ ਮੈਜਿਸਟ੍ਰੇਟ, ਡਿਊਟੀ ਮੈਜਿਸਟ੍ਰੇਟ ਲਾਇਆ ਸੀ, ਉਹ ਕਹਿੰਦਾ ਡੀਸੀ ਵੱਲੋਂ ਸਾਨੂੰ ਕੋਈ ਹੁਕਮ ਨਹੀਂ ਹੋਇਆ ਵੀ ਉਹਨਾਂ ਨੂੰ ਜ਼ਮੀਨ ਰੋਕਣ ਵਾਸਤੇ। ਸਾਨੂੰ ਤਾਂ ਉਹਨਾਂ ਦੀ ਸੇਫਟੀ ਕਰਨ ਵਾਸਤੇ, ਲੜਾਈ ਝਗੜਾ ਰੋਕਣ ਵਾਸਤੇ ਹੁਕਮ ਹੋਇਆ ਹੈ ਤੇ ਕਣਕ ਕੱਟਣ ਵਾਸਤੇ ਨਹੀਂ ਹੁਕਮ ਹੋਇਆ। ਅਸੀਂ ਬੇਨਤੀ ਕਰਨੇ ਵੀ ਉਹ ਕਣਕ ਨੂੰ ਰੋਕ ਕੇ, ਉਹਨਾਂ ਦੀ ਮਸ਼ੀਨਾਂ ਨੂੰ ਰੋਕ ਕੇ ਬੀਐਸਐਫ 155 ਬਟਾਲੀਅਨ ਨੂੰ ਲਿਖ ਕੇ ਪਾਇਆ ਜਾਵੇ ਚਿੱਠੀ ਦੇ ਰਾਹੀਂ ਵੀ ਉਹਨਾਂ ਨੂੰ ਰੋਕ ਕੇ ਕਣਕ ਕਿਹੜੀ ਸਰਕਾਰ ਆਪਣੇ ਖਾਤੇ ਵਿੱਚ ਕੱਟ ਕੇ ਤੇ ਉਹਨੂੰ ਜਮ੍ਹਾਂ ਕਰਾਇਆ ਜਾਵੇ, ਕਿਹੜੀ ਸਰਕਾਰ ਦੀ ਅੱਗੇ ਤੋਂ ਜ਼ਮੀਨ ਦੇ ਵਿੱਚ ਕੋਈ ਕਬਜ਼ਾ ਨਾ ਕਰ ਸਕੇ।
ਨਹੀਂ ਤੇ ਪਰਸੋਂ 20 ਤਰੀਕ ਤੱਕ। ਮੇਰਾ ਨਾਮ ਹਰਮੇਲ ਸਿੰਘ ਹੈ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਪ੍ਰਧਾਨ ਹੈ ਜੀ। ਅੱਜ ਜਿਹੜਾ ਪ੍ਰਸ਼ਾਸਨ ਆਇਆ ਸੀ 17 ਤਰੀਕ ਦਾ ਸਾਡੇ ਡੀਟੀ ਮੱਲ ਚੌਕੀ 195 ਨੰਬਰ ਗੇਟ ਤੇ ਦੋਨਾ ਤੇਲੂ ਮਾਲਾ ਜ਼ਮੀਨ ਦੇ ਏਰੀਏ ਤੇ। ਸਰ, ਉੱਥੇ ਦੇ ਜਿਹੜੇ ਭੂ ਮਾਫੀਆ ਲੋਕ ਨੇ, 15 ਤਰੀਕ ਨੂੰ ਅਸੀਂ ਉੱਥੇ ਡੀਸੀ ਦਫ਼ਤਰ ਫਿਰੋਜ਼ਪੁਰ ਧਰਨਾ ਦਿੱਤਾ ਸੀ। ਉਸ ਧਰਨੇ ਵਿੱਚ ਡੀਸੀ ਸਾਹਿਬ ਨੇ ਕਿਹਾ ਸੀ ਕਿ ਜਿਹੜੀ ਭੂ ਮਾਫੀਆ ਲੋਕ ਨੇ ਉਹਨਾਂ ਨੂੰ ਰੋਕਿਆ ਜਾਵੇਗਾ ਤੇ ਜਿਹੜੀ ਸਰਕਾਰ ਦੀ ਜ਼ਮੀਨ ਦੇ ਵਿੱਚ ਉਹਨਾਂ ਨੇ ਕਾਸ਼ਤ ਕੀਤੀ ਸੀ, ਕਣਕ ਬੀਜੀ ਸੀ, ਅਸੀਂ ਉਹਨਾਂ ਨੂੰ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ। ਉਹਨਾਂ ਨੇ ਕਹਿ ਦਿੱਤਾ ਸੀ ਵੀ ਉਹਨਾਂ ਨੂੰ ਰੋਕ ਕੇ ਤੇ ਵੀ ਸਰਕਾਰ ਦੇ ਖਾਤੇ 'ਚ ਕਣਕ ਕੱਟਾਂਗੇ, ਪਰ ਇਹਨਾਂ ਲਿਖਤ ਉਲਟਾ ਉਹਨਾਂ ਨੂੰ ਦੇ ਦਿੱਤਾ। ਅੱਜ ਜਿਹੜਾ ਤਹਿਸੀਲਦਾਰ ਆਇਆ ਸੀ ਤੇ ਡੀਐਸਪੀ ਦਿਹਾਤੀ ਆਏ ਸੀ, ਉਹ ਕਹਿ ਰਹੇ ਸੀ ਸਾਨੂੰ ਡੀਸੀ ਸਾਹਿਬ ਨੇ ਕੋਈ ਆਰਡਰ ਨਹੀਂ ਦਿੱਤੇ ਕਣਕ ਕੱਟਣ ਦੇ ਨਾ ਕੁਝ। ਉਹ ਕਣਕ ਕੱਟਣ ਦੀ ਬਜਾਏ ਉਹਨਾਂ ਨੂੰ ਅੱਜ ਵਢਾ ਕੇ ਸਰਕਾਰੀ ਜ਼ਮੀਨ ਦੇ ਵਿੱਚੋਂ ਕਣਕ ਕਟਾ ਕੇ ਤੇ ਖੁਦ ਉਹਨਾਂ ਦੇ ਘਰਾਂ ਤੱਕ ਛੁਡਵਾ ਕੇ ਆਏ ਆ। ਤਹਿਸੀਲਦਾਰ ਉਹਨਾਂ ਦੇ ਘਰਾਂ ਵਿੱਚ ਛੁਡਵਾ ਕੇ ਆਏ ਆ। ਤੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ 15 ਤਰੀਕ ਨੂੰ ਤੁਹਾਡੇ ਕੋਲ ਅਸੀਂ ਧਰਨਾ ਲਾਇਆ ਸੀ ਤੇ ਤੁਸੀਂ ਕਿਹਾ ਸੀ ਵੀ ਉਹਨਾਂ ਰੋਕਾਂਗੇ, ਰੋਕਣ ਦੇ ਬਜਾਏ ਅੱਜ ਜਿਹੜਾ ਤਹਿਸੀਲਦਾਰ ਆਇਆ, ਉਹਨਾਂ ਨੂੰ ਮਿਲੀ ਭੁਗਤ ਕਰਕੇ ਅੱਜ ਉਹਨਾਂ ਦੇ ਘਰਾਂ ਵਿੱਚ ਛੱਡਣ ਗਏ ਆ ਟਰਾਲੀਆਂ, ਡੀਐਸਪੀ ਵੀ। ਤੇ ਇਹ ਅਸੀਂ ਬੇਨਤੀ ਕਰਨੇ ਆ, ਅੱਜ 17 ਤਰੀਕ ਦਾ ਅਸੀਂ ਵਿਰੋਧ ਬਹੁਤ ਤਿੱਖਾ ਸੀ, ਪਰ ਅਸੀਂ ਫਿਰ ਵੀ ਕਾਨੂੰਨ ਨੂੰ ਵਿਵਸਥਾ ਵਿੱਚ ਬਣਾਈ ਰੱਖਣ ਲਈ ਅਸੀਂ ਕੋਈ ਇਹੋ ਜਿਹੀ ਅਣਖਾਵੀਂ ਘਟਨਾ ਕੁਝ ਨਹੀਂ ਕੀਤੀ। ਤੇ ਅਸੀਂ ਇਹੀ ਬੇਨਤੀ ਕਰਨੇ ਡੀਸੀ ਸਾਹਿਬ ਨੂੰ ਅੱਗੇ ਤੋਂ ਵੀ ਕੱਲ੍ਹ ਨੂੰ 18 ਤਰੀਕ ਤੱਕ ਇਹਨਾਂ ਰੋਕਿਆ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ 'ਚ 19 ਤਰੀਕ ਤੱਕ ਅਸੀਂ ਫਿਰ ਤਿੱਖਾ ਸੰਘਰਸ਼ ਕਰਾਂਗੇ।